ਤੁਹਾਡੇ ਕੋਲ ਸਿਰਫ ਇੱਕ Driving license ਹੋਣਾ ਚਾਹੀਦਾ ਤੇ ਇਹ ਵਾਲੀ Job ਤੁਹਾਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਮਿਲ ਸਕਦੀ ਆ, ਬਿਨਾਂ ਕਿਸੇ ਰੈਫਰੈਂਸ ਦੇ, ਬਿਨਾਂ ਕਿਸੇ ਰਿਜ਼ਿਊਮ ਦੇ, ਬਿਨਾਂ ਕਿਸੇ ਐਕਸਪੀਰੀਅੰਸ ਦੇ। ਤੇ ਉਹ ਜਿਹੜਾ 150-200 ਡਾਲਰ ਬੰਦਾ ਕਿਤੇ ਹੋਰ ਜਾ ਕੇ 12-12 ਘੰਟੇ, 11-11 ਘੰਟੇ ਲਾ ਕੇ ਕਮਾਉਂਦਾ ਆ, ਤੇ ਇੱਥੇ ਉਹਦੀ ਆਪਣੀ ਹਿੰਮਤ ਆ ਵੀ ਉਹ 5 ਘੰਟਿਆਂ 'ਚ ਕਮਾ ਲੇ, 6 ਘੰਟਿਆਂ ਦੇ ਵਿੱਚ ਕਮਾ ਲੇ, ਉਹਦੀ ਆਪਣੀ ਹਿੰਮਤ ਆ। ਤੇ ਇਹ ਜਿਹੜੀਆਂ ਕੰਪਨੀਆਂ ਹੁੰਦੀਆਂ, ਇਹਨਾਂ ਨੂੰ ਤਾਂ ਬੰਦਾ ਚਾਹੀਦਾ ਹੀ ਚਾਹੀਦਾ ਹੁੰਦਾ ਜਿਹਦੇ ਕੋਲ ਆਪਣੀ ਪਰਸਨਲ ਗੱਡੀ ਹੋਵੇ। ਇਹਨਾਂ ਸਾਰਿਆਂ ਨੂੰ ਬੰਦਾ ਚਾਹੀਦਾ ਹੀ ਹੁੰਦਾ, ਸਪੈਸ਼ਲੀ ਕੈਸ਼ ਤੇ। ਜੇ ਤੁਹਾਡੇ ਕੋਲ ਗੱਡੀ ਆ, ਕੰਮ ਹੈ ਨਹੀਂ ਉਹ, ਮਤਲਬ ਗੱਡੀ ਹੈਗੀ ਆ ਪਰ ਕੰਮ ਨਹੀਂ ਹੈਗਾ, ਤੇ ਫਿਰ ਵੀ ਤੁਸੀਂ ਕਿੱਦਾਂ 6000, 7000 ਕਮਾ ਸਕਦੇ ਆ ਮਹੀਨੇ ਦਾ। ਬਾਕੀ ਜੇ ਤੁਸੀਂ ਇਹ ਕੰਮ ਸਟਾਰਟ ਕਰ ਦਿੰਦੇ ਆ, ਜਿਹੜੇ ਤੁਹਾਡੇ ਨਾਰਮਲ ਪੈਸੇ ਦਿਨ ਦੇ ਬਣਨੇ ਉਹ ਤਾਂ ਬਣਨੇ ਹੀ ਆ, ਪਰ ਰਾਤ ਨੂੰ ਜਦੋਂ ਤੁਹਾਡੀ ਸ਼ਿਫਟ ਮੁੱਕਣੀ ਆ, ਘੱਟੋ ਘੱਟ 70 ਤੋਂ 80 ਡਾਲਰ ਦਾ ਤੁਸੀਂ ਘਰ ਨੂੰ ਟਿਪ ਹੀ ਲੈ ਕੇ ਜਾਣੀ ਹੈ। 200 ਡਾਲਰ ਇੱਧਰਲਾ ਅਲੱਗ ਹੋ ਗਿਆ ਤੇ ਬਾਕੀ 70-80 ਡਾਲਰ ਇੱਧਰ ਟਿਪ ਹੋ ਗਈ, ਠੀਕ।
To love when things start slowing down. I know you got me, baby.
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? Welcome back ਆ ਤੁਹਾਡਾ ਆਪਣੇ ਚੈਨਲ ਤੇ। ਤੇ ਹੋਰ ਸੁਣਾਓ ਸਾਰੇ ਜਾਣੇ, ਕੀ ਹਾਲ ਚਾਲ ਆ? I hope ਕਿ ਸਾਰੇ ਜਾਣੇ ਠੀਕ ਠਾਕ ਹੋਵੋਗੇ। ਬਿਨਾਂ ਇੱਧਰ ਉੱਧਰ ਦੀ ਗੱਲ ਕਰਦੇ ਹੋਏ ਸਿੱਧਾ ਡਾਇਰੈਕਟ ਮੁੱਦੇ ਤੇ ਆਉਂਦੇ ਆ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ Calgary ਦਾ ਵੈਦਰ ਦਿਖਾਉਣਾ, ਜਿਹੜਾ ਮੈਂ ਪਿਛਲੇ ਬਲੌਗ ਦੇ ਵਿੱਚ ਤੁਹਾਨੂੰ ਕਹਿਣਾ ਪਿਆ ਸੀਗਾ ਕਿ Calgary ਦੇ ਵਿੱਚ ਬਹੁਤ ਬੁਰਾ ਹਾਲ ਹੋਇਆ ਪਿਆ ਆ, ਤੇ ਉਹੀ ਮੈਂ ਤੁਹਾਨੂੰ ਦਿਖਾਉਣਾ ਤੇ ਤੁਹਾਨੂੰ ਦੇਖ ਕੇ ਹੀ ਪਤਾ ਲੱਗ ਜੂਗਾ। ਸ਼ਾਇਦ ਤੁਹਾਨੂੰ ਵੀਡੀਓ ਦੇ ਵਿੱਚ ਇੰਨਾ ਨਾ ਮਹਿਸੂਸ ਹੋਵੇ, ਪਰ ਜੋ ਇੱਥੇ ਲਾਈਵ ਕੰਡੀਸ਼ਨ ਅੱਖਾਂ ਦੇ ਸਾਹਮਣੇ, ਉਹ ਜ਼ਿਆਦਾ ਕੰਮ ਖਰਾਬ ਆ। ਤੇ ਮੈਂ ਪਹਿਲਾਂ ਤਾਂ ਤੁਹਾਨੂੰ ਸਾਰਾ ਮਾਹੌਲ ਜਿਹਾ ਦਿਖਾਉਣਾ ਤੇ ਉਸ ਤੋਂ ਬਾਅਦ ਅਸੀਂ ਕਰਦੇ ਆ ਆਪਣਾ ਬਲੌਗ ਸ਼ੁਰੂ।
ਚੈੱਕ ਕਰੋ ਸਾਰੇ ਜਾਣੇ ਮਾਹੌਲ Calgary ਦਾ, ਦੂਰ ਦੂਰ ਤੱਕ ਸਨੋ ਹੀ ਸਨੋ ਆ। ਆਹ ਵੀ ਜਗ੍ਹਾ ਤਾਂ ਖਾਲੀ ਕਿਉਂਕਿ ਇੱਥੇ ਸਾਫ਼ ਸੂਫ ਕਰ ਦਿੰਦੇ ਆ, ਕਿਉਂਕਿ ਲੋਕੀ ਸੈਰ ਸੂਰ ਕਰਨ ਆਉਂਦੇ ਆ। ਪਰ ਜੇ ਤੁਸੀਂ ਦੂਰ ਦੂਰ ਤੱਕ ਦੇਖਿਆ ਜਾਵੇ ਤੇ ਸਨੋ ਹੀ ਸਨੋ ਆ, ਲੋਕੀ ਵਿੱਚ ਸਕੇਟਿੰਗ ਵਗੈਰਾ ਕਰਨ ਆਏ ਹੋਏ ਨਿਆਣੇ। ਤੇ ਜੇ ਉਧਰ ਮੈਂ ਜ਼ੂਮ ਮਾਰਾਂ ਤਾਂ ਸਨੋ, ਉਧਰ ਸਨੋ, ਇੱਧਰਲੇ ਪਾਸੇ ਦੇਖੋ। ਤੇ ਆ ਦਰਖਤ ਵੀ ਉਦਾਂ ਤਾਂ ਪੂਰੇ ਚਿੱਟੇ ਹੁੰਦੇ ਆ, ਪਰ ਹੁਣ ਦੋ ਕੁ ਦਿਨ ਤੋਂ ਸਨੋ ਨਹੀਂ ਪਈ ਤਾਂ ਥੋੜੇ ਸੈੱਟ ਜਿਹੇ ਹੋ ਗਏ। ਕੱਲ ਧੁੱਪ ਨਿਕਲੀ ਸੀਗੀ, ਨਹੀਂ ਤਾਂ ਪਤਾ ਨਹੀਂ ਲੱਗਦਾ ਹੁੰਦਾ, ਪੂਰਾ ਇੱਕਦਮ ਹੀ ਚਿੱਟਾ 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 ਸਨੋ ਦੇ ਨਾਲ ਹੋਇਆ ਹੁੰਦਾ ਸਾਰੇ ਪਾਸੇ। ਤੇ ਇਹ ਬੰਦਾ ਜਿਹੜਾ ਇਹ ਸਾਰੀ ਸਨੋ ਸਾਫ਼ ਕਰ ਰਿਹਾ ਸੜਕਾਂ ਦੇ ਉੱਤੋਂ। ਆਹ ਜਿਹੜੀ ਜਿੰਨੀ ਵੀ ਸਾਫ਼ ਆ ਸਾਰੀ ਤੁਸੀਂ ਦੇਖਦੇ ਪਏ ਆ, ਇਹ ਸਾਰੀ ਸਨੋ ਇਹ ਸਾਫ਼ ਕਰ ਰਿਹਾ। ਇਹ ਵੀ ਕੰਮ ਬੜਾ ਔਖਾ ਕੰਮ ਆ ਉਦਾਂ। ਹਲੇ ਤਾਂ ਚਲੋ ਸਨੋ ਬੰਦ ਹੋਈ ਪਈ ਆ, ਪਰ ਜਦੋਂ ਸਿਰੇ ਦੀ ਵੀ ਸਨੋ ਪੈ ਰਹੀ ਹੁੰਦੀ, ਉਦੋਂ ਵੀ ਇਹ ਬੰਦਾ ਕੰਮ ਕਰ ਰਿਹਾ ਹੁੰਦਾ।
ਬਾਕੀ ਜਿੰਨਾ ਆਪਣੇ ਆਪ ਨੂੰ ਤੋੜੂਗੇ, ਜਿੰਨਾ ਆਪਣੇ ਆਪ ਨੂੰ ਪੁਸ਼ ਕਰੂੰਗੇ, ਓਨੇ ਜ਼ਿਆਦਾ ਪੈਸੇ ਆ। ਤੇ ਉਦਾਂ ਹੀ ਇਹ ਸਨੋ ਵਾਲਾ ਕੰਮ ਆ, ਜਿਹੜੇ ਸਨੋ ਰਿਮੂਵ ਕਰਦੇ ਆ, ਜਿੰਨੀ ਮਰਜ਼ੀ ਸਨੋ ਪੈਂਦੀ ਹੋਵੇ, ਇਹ ਬੰਦੇ ਨੇ ਕੰਮ ਕਰਨਾ ਹੀ ਕਰਨਾ। ਅੱਜ ਤਾਂ ਫੇਰ ਵੀ ਥੋੜਾ ਮਾਹੌਲ ਠੀਕ ਆ, ਪਰ ਇਹ ਵੀ ਕੰਮ ਔਖਾ ਆ ਉਹਦਾ, ਪਰ ਪੈਸੇ ਵੀ ਵਧੀਆ ਬਣਦੇ ਆ। ਤੁਹਾਨੂੰ ਚਾਹੀਦਾ ਹੋਵੇ ਵੀ ਇਹਦੇ ਬਾਰੇ ਬਲੌਗ ਲਿਆਂਦਾ ਜਾਵੇ ਵੀ ਇਹ ਕੰਮ ਕਿੱਦਾਂ ਮਿਲ ਸਕਦਾ, ਉਹ ਵੀ ਬਲੌਗ ਬਣਾ ਦੇਵਾਂਗੇ। ਬਾਕੀ ਜਿਹੜਾ ਆਪਣਾ ਅੱਜ ਦਾ ਬਲੌਗ ਆ, ਮੈਂ ਸ਼ੁਰੂ ਕਰਦਾ ਬਹੁਤਾ ਤੁਹਾਡਾ ਟਾਈਮ ਨਾ ਲੈਂਦੇ ਹੋਏ। ਅੱਜ ਦਾ ਜਿਹੜਾ ਆਪਣਾ ਟੌਪਿਕ ਆ, ਉਹ ਬੜਾ ਯੂਨੀਕ ਜਿਹਾ ਟੌਪਿਕ ਆ। ਮੈਨੂੰ ਤਾਂ 2-3 ਦਿਨ ਲੱਗ ਗਏ ਬਲੌਗ ਲੈ ਕੇ ਆਉਂਦੇ ਨੂੰ, ਕਿਉਂਕਿ ਮੈਨੂੰ ਹੁੰਦਾ ਵੀ ਜੇ ਕੁਝ ਬਣਾਵਾਂ ਤੇ ਥੋੜਾ ਹਟ ਕੇ ਹੋਵੇ, ਥੋੜਾ ਡਿਫਰੈਂਟ ਜਿਹਾ ਹੋਵੇ। ਜਿਹੜਾ ਅੱਜ ਦਾ ਆਪਣਾ ਟੌਪਿਕ ਆ, ਉਹ ਹੈਗਾ ਆ ਵੀ ਜੇ ਤੁਹਾਡੇ ਕੋਲ ਗੱਡੀ ਹੈਗੀ ਆ, ਕਿੱਦਾਂ ਤੁਸੀਂ ਮਹੀਨੇ ਦਾ 6000 ਡਾਲਰ ਜਾਂ 7000 ਡਾਲਰ ਇੱਥੇ ਕੁ ਤੱਕ ਕਮਾ ਸਕਦੇ ਆ। ਕਮਾ 8-9 ਵੀ ਸਕਦੇ ਆ, ਉਹ ਤੁਹਾਡੀ ਆਪਣੀ ਹਿੰਮਤ ਆ, ਪਰ ਮੈਂ ਦੱਸ ਰਿਹਾ ਵੀ ਜਿਹੜਾ ਨਾਰਮਲ ਹੈਗਾ।
ਜੇ ਤੁਹਾਡੇ ਕੋਲ ਗੱਡੀ ਆ, ਕੰਮ ਹੈ ਨਹੀਂ ਉਹ, ਮਤਲਬ ਗੱਡੀ ਹੈਗੀ ਆ ਪਰ ਕੰਮ ਨਹੀਂ ਹੈਗਾ, ਤੇ ਫਿਰ ਵੀ ਤੁਸੀਂ ਕਿੱਦਾਂ 6000, 7000 ਡਾਲਰ ਕਮਾ ਸਕਦੇ ਆ ਮਹੀਨੇ ਦਾ। ਤੇ ਇਸ ਵਲੌਗ ਦੇ ਵਿੱਚ ਮੈਂ ਉਹੀ ਦੱਸੂਗਾ, ਕਿਉਂਕਿ ਬਹੁਤ ਸਾਰੇ ਬੰਦੇ ਆਪਣੇ ਜਿਨ੍ਹਾਂ ਦੇ ਕੋਲ ਗੱਡੀ ਤਾਂ ਹੈਗੀ ਆ ਪਰ ਕੰਮ ਨਹੀਂ ਹੈਗਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਜੇ ਤੁਹਾਡੇ ਕੋਲ ਗੱਡੀ ਆ, ਉਹੀ ਸਾਰਾ ਕੁਝ ਆ, ਉਹਦੇ ਨਾਲ ਹੀ ਤੁਸੀਂ 5000, 6000, 7000 ਜਿੰਨਾ ਬਣਾਉਣਾ ਚਾਹੋ ਬਣਾ ਸਕਦੇ ਆ। ਬਾਕੀ ਅੱਜ ਦੇ ਵਲੌਗ ਦੇ ਵਿੱਚ ਮੈਂ ਗੱਲ ਕਰੂੰਗਾ ਉਹ ਕੰਮਾਂ ਬਾਰੇ ਜਿਹੜੇ ਤੁਸੀਂ ਬਹੁਤ ਆਸਾਨੀ ਦੇ ਨਾਲ ਕਰ ਸਕਦੇ ਆ ਜੇ ਤੁਹਾਡੇ ਕੋਲ ਗੱਡੀ ਆ। ਕੋਈ ਰਿਜ਼ਿਊਮ ਦੀ ਲੋੜ ਨਹੀਂ, ਕੋਈ ਕਿਸੇ ਤਰ੍ਹਾਂ ਦੀ ਰੈਫਰੈਂਸ ਦੀ ਲੋੜ ਨਹੀਂ, ਠੀਕ ਆ। ਜੇ ਲੋੜ ਆ ਤਾਂ ਸਿਰਫ ਇੱਕ ਗੱਡੀ ਦੀ। ਤੇ ਉਹੀ ਮੈਂ ਦੱਸੂਗਾ ਇਸ ਵਲੌਗ ਦੇ ਵਿੱਚ ਵੀ ਉਹ ਕਿਹੜੇ ਕਿਹੜੇ ਕੰਮ ਆ ਜਿਹੜੇ ਤੁਸੀਂ ਗੱਡੀ ਜੇ ਤੁਹਾਡੇ ਕੋਲ ਹੈਗੀ ਆ ਤਾਂ ਤੁਸੀਂ ਕਰ ਸਕਦੇ ਆ ਤੇ 5 ਤੋਂ 6000 ਡਾਲਰ ਮਹੀਨੇ ਦਾ ਆਰਾਮ ਨਾਲ ਕਮਾ ਸਕਦੇ ਆ। ਆਰਾਮ ਨਾਲ ਮਤਲਬ ਆਰਾਮ ਨਾਲ। ਹਾਂਜੀ, ਤੇ ਜਿਹੜਾ ਆਪਣਾ ਪਹਿਲਾ ਕੰਮ ਹੈਗਾ ਉਹ ਹੈਗਾ Amazon Flex ਦਾ, ਠੀਕ ਆ। ਕੋਈ ਰੈਫਰੈਂਸ ਨਹੀਂ ਚਾਹੀਦੀ, ਕੋਈ ਰਿਜ਼ਿਊਮ ਨਹੀਂ ਚਾਹੀਦਾ, ਕੋਈ ਕੁਛ ਨਹੀਂ ਚਾਹੀਦਾ। ਜੇ ਚਾਹੀਦਾ ਤਾਂ ਸਿਰਫ ਇੱਕ ਤੁਹਾਡੇ ਤੋਂ ਲਾਇਸੈਂਸ ਚਾਹੀਦਾ, ਠੀਕ ਆ। ਗੱਡੀ ਵੀ ਨਹੀਂ ਚਾਹੀਦੀ, ਗੱਡੀ ਵੀ ਨਹੀਂ ਚਾਹੀਦੀ। ਇਹ ਕੰਮ ਮੈਂ ਤਾਂ ਇਹਦੇ ਵਿੱਚ ਐਡ ਕੀਤਾ ਕਿਉਂਕਿ ਹੈਗਾ ਇਹ Driving ਦੇ ਰਿਲੇਟਡ ਆ। ਆਪਣਾ ਟੌਪਿਕ ਵੀ ਥੋੜਾ ਇਦਾਂ ਦਾ ਹੀ ਮਿਲਦਾ ਜੁਲਦਾ। Amazon Flex, ਜਿਹੜੇ ਆਪਣੇ ਬੰਦਿਆਂ ਨੇ ਆਉਣਾ ਆ Canada, ਉਹਨਾਂ ਨੂੰ ਵੀ ਮੈਂ ਦੱਸ ਦਵਾਂ ਤੇ ਜਿਹੜੇ Canada ਵਾਲੇ ਉਹਨਾਂ ਨੂੰ ਵੀ ਦੱਸ ਦਵਾਂ। Canada ਦੇ ਵਿੱਚ ਤੁਸੀਂ ਇੱਥੇ ਦੇਖਿਆ ਹੋਣਾ ਵੀ ਬੰਦੇ ਪਾਰਸਲ ਡਿਲੀਵਰੀ ਕਰਦੇ ਆ ਘਰਾਂ ਦੇ ਬਾਹਰ Amazon ਵਾਲੇ। ਆਪਣੇ ਇੰਡੀਆ ਵੀ ਉੱਥੇ ਫਲਿੱਪਕਾਰਟ ਵਾਲੇ ਆਉਂਦੇ ਆ, ਆਪਣੇ Amazon ਵਾਲੇ ਵੀ ਉੱਥੇ ਆਉਂਦੇ। ਫਰਕ ਸਿਰਫ ਇੰਨਾ ਆ ਵੀ ਉੱਥੇ ਮੋਟਰਸਾਈਕਲਾਂ ਤੇ ਆਉਂਦੇ ਆ, ਇੱਥੇ ਟਰੱਕਾਂ ਦੇ ਵਿੱਚ ਆਉਂਦੇ ਆ, ਛੋਟੇ ਟਰੱਕ ਹੁੰਦੇ ਆ। ਉਹ ਵਾਲਾ ਕੰਮ ਤੁਹਾਨੂੰ ਬਹੁਤ ਆਸਾਨੀ ਨਾਲ ਮਿਲ ਸਕਦਾ ਕਿਉਂਕਿ ਜਿਹੜੀ Amazon company ਆ ਉਹ ਹਮੇਸ਼ਾ ਇਦਾਂ ਦੇ ਬੰਦਿਆਂ ਦੀ ਤਲਾਸ਼ ਦੇ ਵਿੱਚ ਹੀ ਹੁੰਦੀ ਆ ਵੀ ਜਿਨ੍ਹਾਂ ਦੇ ਕੋਲ ਲਾਇਸੈਂਸ ਹੋਵੇ। ਤੇ ਤੁਸੀਂ ਕਰਨਾ ਕੀ ਆ, ਤੁਹਾਡੇ ਕੋਲ ਸਿਰਫ ਇੱਕ Driving license ਹੋਣਾ ਚਾਹੀਦਾ ਤੇ ਇਹ Job ਜਿਹੜੀ ਤੁਹਾਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਮਿਲ ਜਾਣੀ ਆ। ਤੁਸੀਂ ਕਰਨਾ ਕੀ ਆ, Amazon ਦੀ ਕੰਪਨੀ ਦੇ ਵਿੱਚ ਜਾਣਾ ਆ ਜਾਂ Amazon Flex ਤੋਂ ਅਪਲਾਈ ਕਰਨਾ ਆ। ਇਹ ਇਹਨਾਂ ਦਾ Amazon Flex ਜਿਹੜਾ ਇਹਨਾਂ ਦਾ ਐਪ ਆ, ਉੱਥੇ ਆਪਣੀ ਗੱਡੀ ਰਜਿਸਟਰ ਕਰਨੀ ਆ ਜਾਂ ਫਿਰ ਇਹਨਾਂ ਨੂੰ ਡਾਇਰੈਕਟ ਜਾ ਕੇ ਮਿਲਣਾ ਆ ਵੀ ਭਾਈ ਮੇਰੇ ਕੋਲ ਲਾਇਸੈਂਸ ਹੈਗਾ ਆ, ਕਲਾਸ 4, ਕਲਾਸ 5 ਮੇਰੇ ਕੋਲ ਲਾਇਸੈਂਸ ਹੈਗਾ ਆ। ਤੇ ਇਹਨਾਂ ਨੇ ਤੁਹਾਨੂੰ ਆਪਣਾ ਟਰੱਕ ਜਿਹੜਾ, ਜੇ ਇਹਨਾਂ ਨੂੰ ਬੰਦੇ ਦੀ ਲੋੜ ਹੋਈ, ਜ਼ਿਆਦਾਤਰ ਚਾਂਸ ਤਾਂ ਇਹੀ ਹੁੰਦੇ ਵੀ ਇਹਨਾਂ ਨੂੰ ਬੰਦੇ ਦੀ ਲੋੜ ਰਹਿੰਦੀ ਰਹਿੰਦੀ। ਇੱਥੇ ਹੀ ਤੁਹਾਡਾ ਜਿਹੜੀ Job ਆ ਤੁਹਾਡੀ ਫਾਈਨਲ ਹੋ ਜਾਣੀ ਆ। ਉਹ Job ਦੇ ਵਿੱਚ ਕੰਮ ਕੀ ਆ, ਤੁਹਾਨੂੰ ਪਾਰਸਲ ਦਿੱਤੇ ਜਾਣਗੇ, 50 ਤੋਂ 60 ਪਾਰਸਲ ਦਿੱਤੇ ਜਾਣਗੇ, ਉਹ ਤੁਸੀਂ ਬਸ ਲੋਕਾਂ ਦੇ ਘਰਾਂ ਦੇ ਬਾਹਰ ਡਿਲੀਵਰੀ ਕਰਨੀ ਆ। ਲੋਕਾਂ ਦੇ ਘਰ ਉਹਨਾਂ ਦੇ ਪਾਰਸਲ ਰੱਖਣੇ ਆ। ਇੱਕ ਪਾਰਸਲ ਪਿੱਛੇ ਤੁਹਾਨੂੰ 2 ਡਾਲਰ ਜਾਂ 3 ਡਾਲਰ ਦਿੰਦੇ ਆ, ਠੀਕ ਆ। 50-60 ਪਾਰਸਲ ਵੀ ਹੋਏ ਤਾਂ ਤੁਸੀਂ ਆਪ ਹਿਸਾਬ ਲਾ ਲਓ। ਕਿਸੇ ਕਿਸੇ ਨੂੰ ਇਹ 3 ਡਾਲਰ ਵੀ ਪੇ ਕਰਦੇ ਆ ਇੱਕ ਪਾਰਸਲ ਦੇ ਪਿੱਛੇ ਤੇ ਕਿਸੇ ਕਿਸੇ ਨੂੰ 2 ਡਾਲਰ ਵੀ ਪੇ ਕਰਦੇ ਆ ਇੱਕ ਪਾਰਸਲ ਦੇ ਪਿੱਛੇ। ਉਹ ਤੁਹਾਡਾ ਆਪਣਾ ਹਿਸਾਬ ਕਿਤਾਬ ਹੋਊਗਾ ਉਹਨਾਂ ਬੰਦਿਆਂ ਦੇ ਨਾਲ, ਉਹ ਤੁਹਾਨੂੰ ਕਿੰਨੇ ਪੇ ਕਰਦੇ ਜਾਂ ਕਿੰਨੇ ਨਹੀਂ ਕਰਦੇ। ਮੈਂ ਗੱਲ ਕਰ ਰਿਹਾ Job ਦੀ, ਤੇ Job ਦੀ ਇਹਦੇ ਵਿੱਚ ਪੂਰੀ 100% ਗਾਰੰਟੀ ਆ ਵੀ ਤੁਹਾਨੂੰ ਮਿਲੂਗੀ ਮਿਲੂਗੀ। ਬਾਕੀ ਡਿਪੈਂਡ ਕਰਦਾ ਵੀ ਤੁਸੀਂ ਉਹਨਾਂ ਦੀ ਕਿੰਨੀ ਜਾਨ ਖਾਂਦੇ ਆ, ਕਿੰਨਾ ਉਹਨਾਂ ਨੂੰ ਪੁੱਛਦੇ ਆ, ਕੀ ਐਫਰਟ ਕਰਦੇ ਆ, ਹਨਾ। ਪਰ ਮੈਨੂੰ ਇੰਨਾ ਪਤਾ ਵੀ ਇਹ ਜਿਹੜਾ ਕੰਮ ਆ ਇੱਥੇ ਚੱਲਦਾ ਹੀ ਚੱਲਦਾ ਤੇ ਇਹਨਾਂ ਨੂੰ ਬੰਦੇ ਦੀ ਲੋੜ ਹੁੰਦੀ ਹੁੰਦੀ ਆ। ਟਰੱਕ ਇਹਨਾਂ ਦਾ ਆਪਣਾ, ਟਰੱਕ ਇਹ ਤੁਹਾਨੂੰ ਦੇਣਗੇ, ਤੁਸੀਂ ਸਿਰਫ ਡਰਾਈਵ ਕਰਨਾ। ਪੈਟਰੋਲ ਦਾ ਖਰਚਾ ਇਹਨਾਂ ਦਾ, ਠੀਕ ਆ? ਪੈਟਰੋਲ ਤੁਹਾਨੂੰ ਇਹ ਪਵਾ ਕੇ ਦੇਣਗੇ, ਤੁਸੀਂ ਸਿਰਫ ਡਰਾਈਵ ਕਰਨਾ, ਪਾਰਸਲ ਰੱਖਣੇ, ਆਪਣਾ ਕੰਮ ਕਰਨਾ। ਉਹ ਜਿਹੜੇ ਪਾਰਸਲ ਆ ਤੁਸੀਂ 5 ਘੰਟੇ 'ਚ ਰੱਖ ਦਿਓ, 4 ਘੰਟਿਆਂ 'ਚ ਰੱਖਿਓ, 3 ਘੰਟਿਆਂ 'ਚ ਰੱਖਿਓ, ਉਸ ਤੋਂ ਬਾਅਦ ਤੁਹਾਡਾ ਕੰਮ ਖਤਮ ਆ। ਇਹ ਨਹੀਂ ਹੈਗਾ ਵੀ ਤੁਸੀਂ 11 ਘੰਟੇ ਲਾਉਣੇ, 12 ਘੰਟੇ ਲਾਉਣੇ। ਹਾਂ, ਪਰ ਡਿਪੈਂਡ ਤੁਹਾਡੇ ਤੇ ਕਰਦਾ ਵੀ ਤੁਸੀਂ ਕਿੰਨੇ ਟਾਈਮ ਦੇ ਵਿੱਚ ਕੰਮ ਕਰਦੇ ਆ। ਤੁਹਾਡੇ ਤੇ ਕੋਈ ਬੰਦਿਸ਼ ਨਹੀਂ ਹੈਗੀ। ਆਪਣਾ ਕੰਮ ਮੁਕਾਓ, ਕਰਕੇ ਤੇ ਆਓ, ਠੀਕ ਆ? 4 ਘੰਟਿਆਂ 'ਚ ਕਰੋ, 6 ਘੰਟਿਆਂ 'ਚ ਕਰੋ, 7 'ਚ ਕਰੋ, ਉਹਨਾਂ ਨੂੰ ਫਰਕ ਨਹੀਂ ਪੈਂਦਾ। ਤੁਸੀਂ ਆਪਣੀ ਡਿਊਟੀ ਕਰਨੀ ਆ। ਤੇ ਉਹ ਜਿਹੜਾ 150-200 ਡਾਲਰ ਬੰਦਾ ਕਿਤੇ ਹੋਰ ਜਾ ਕੇ 12-12 ਘੰਟੇ, 11-11 ਘੰਟੇ ਲਾ ਕੇ ਕਮਾਉਂਦਾ ਆ, ਤੇ ਇੱਥੇ ਉਹਦੀ ਆਪਣੀ ਹਿੰਮਤ ਆ ਵੀ ਉਹ 5 ਘੰਟਿਆਂ 'ਚ ਕਮਾ ਲੇ, 6 ਘੰਟਿਆਂ ਦੇ ਵਿੱਚ ਕਮਾ ਲੇ, ਉਹਦੀ ਆਪਣੀ ਹਿੰਮਤ ਆ। ਪਹਿਲੀ ਤਾਂ ਜਿਹੜੀ ਆਪਣੀ ਫਿਰ Job ਹੋ ਗਈ, ਉਹ ਹੋ ਗਈ Amazon Flex, ਜਿਹੜੀ ਤੁਹਾਡੀ ਹੈਲਪ ਕਰ ਸਕਦੀ ਆ। ਜਿਹਦੇ ਜਿਹਦੇ ਕੋਲ ਲਾਇਸੈਂਸ ਹੈਗਾ ਆ, ਉਹ ਅੱਜ ਹੀ ਅਪਲਾਈ ਕਰੋ, ਅੱਜ ਹੀ Amazon ਵਾਲਿਆਂ ਨਾਲ ਗੱਲ ਕਰੋ ਤੇ ਆਪਣਾ ਕੰਮ ਜਿਹੜਾ ਹੈਗਾ ਉਹ ਸ਼ੁਰੂ ਕਰੋ। ਬਾਅਦ ਵਿੱਚ ਬਲੌਗ ਦੇ ਥੱਲੇ ਕਮੈਂਟ ਦੇ ਵਿੱਚ ਆ ਕੇ thank you ਕਹਿ ਕੇ ਜਾਇਓ। ਤੇ ਹਾਂਜੀ, ਤੇ ਜੇ ਅਸੀਂ ਦੂਜੇ ਨੰਬਰ ਤੇ ਆਪਣੇ ਕੰਮ ਦੀ ਗੱਲ ਕਰੀਏ ਵੀ ਦੂਜੇ ਨੰਬਰ ਤੇ ਕਿਹੜਾ ਕੰਮ ਆ, ਹਨਾ? ਤੇ ਜਿਹੜਾ ਆਪਣਾ ਦੂਜੇ ਨੰਬਰ ਤੇ ਕੰਮ ਹੈਗਾ, ਉਹ ਹੈਗਾ ਪੀਜ਼ਾ ਪੀਜ਼ਾ, ਜਾਂ ਅਸੀਂ ਕਹਿ ਲਈਏ ਵੀ ਡੋਮੀਨੋਜ਼, ਉਹ ਕੰਪਨੀਆਂ ਜਿਹੜੀਆਂ ਕਿ ਪੀਜ਼ਾ ਵੇਚਦੀਆਂ ਆ, ਠੀਕ ਆ? ਮੇਨਲੀ ਜਿਹੜੀਆਂ ਪੀਜ਼ੇ ਲਈ ਮਸ਼ਹੂਰ ਆ Canada ਦੇ ਵਿੱਚ। ਤੇ ਇਹ ਜਿਹੜੀਆਂ ਕੰਪਨੀਆਂ ਹੁੰਦੀਆਂ, ਇਹਨਾਂ ਨੂੰ ਤਾਂ ਬੰਦਾ ਚਾਹੀਦਾ ਹੀ ਚਾਹੀਦਾ ਹੁੰਦਾ ਜਿਹਦੇ ਕੋਲ ਆਪਣੀ ਪਰਸਨਲ ਗੱਡੀ ਹੋਵੇ, ਲਾਇਸੈਂਸ ਹੋਵੇ। ਇਹਨਾਂ ਨੂੰ ਤਾਂ ਬੰਦਾ ਚਾਹੀਦਾ ਹੀ ਚਾਹੀਦਾ ਹੁੰਦਾ, ਪੀਜ਼ਾ ਪੀਜ਼ਾ ਨੂੰ, ਡੋਮੀਨੋਜ਼ ਨੂੰ, ਸਪੈਸ਼ਲੀ ਕੈਸ਼ ਤੇ। ਘੰਟੇ ਦੀ 11 ਕੁ ਡਾਲਰ ਇਸ ਕੰਮ ਦੇ ਵਿੱਚ ਪੇ ਹੁੰਦੀ ਆ। ਕਿਸੇ ਨੇ 25-30 ਮਿੰਟ ਗੱਡੀ ਚਲਾ ਕੇ ਸਿਰਫ ਪੀਜ਼ਾ ਲੈਣ ਤੇ ਆਉਣਾ ਨਹੀਂ, ਆਨਲਾਈਨ ਵੀ ਬਹੁਤ ਕੰਮ ਚੱਲਦੇ ਆ। ਤੇ ਇਹਨਾਂ ਨੂੰ ਸਿਰਫ ਇਹ ਹੁੰਦਾ ਕਿ ਅਸੀਂ ਜਿਹੜਾ ਸਾਡਾ ਆਪਣਾ ਪਰਸਨਲ ਬੰਦਾ ਹੋਵੇ ਜਿਹੜਾ ਡਿਲੀਵਰੀ ਕਰਕੇ ਆਵੇ, ਉਸ ਚੱਕਰ ਦੇ ਵਿੱਚ ਉਹਦੇ ਕੋਲ ਆਪਣੀ ਪਰਸਨਲ ਗੱਡੀ ਹੋਵੇ ਤੇ ਲਾਇਸੈਂਸ ਹੋਵੇ। ਇਹ ਜਿਹੜਾ ਕੈਸ਼ ਤੇ ਬੰਦੇ ਨੂੰ ਰੱਖ ਲੈਂਦੇ, 11 ਕੁ ਡਾਲਰ ਉਹਨੂੰ ਪੇ ਕਰਦੇ ਆ। ਆਰਡਰ ਪਵੇ ਭਾਵੇਂ ਨਾ ਪਵੇ, ਜੇ ਤੁਸੀਂ 8 ਘੰਟੇ ਵੀ ਸ਼ਿਫਟ ਲਾ ਰਹੇ, 10 ਘੰਟੇ ਵੀ ਸ਼ਿਫਟ ਲਾ ਰਹੇ, ਤੁਹਾਡੇ ਘੰਟੇ ਦੇ 11 ਡਾਲਰ ਬਣਨੇ ਹੀ ਬਣਨੇ ਆ, ਠੀਕ ਆ? ਇਹ ਤੇ ਇਹ ਨਹੀਂ ਡਿਪੈਂਡ ਕਰਦਾ ਵੀ ਜਿੰਨਾ ਤੁਸੀਂ ਕੰਮ ਕਰੋਗੇ, ਜਿੰਨੀਆਂ ਡਿਲੀਵਰੀ ਕਰੋਗੇ, ਉਨੇ ਹੀ ਪੈਸੇ ਆ। ਪੈਸੇ ਤੁਹਾਨੂੰ ਮਿਲਣੇ ਹੀ ਆ ਜਿੰਨੀ ਤੁਹਾਡੀ ਸ਼ਿਫਟ ਆ, ਭਾਵੇਂ ਡਿਲੀਵਰੀਆਂ 2 ਹੋਣ, 10 ਹੋਣ, 15 ਹੋਣ ਜਾਂ ਕੁਝ ਵੀ ਨਾ ਹੋਵੇ, ਪੈਸੇ ਤੁਹਾਡੇ ਬਣਨੇ ਹੀ ਬਣਨੇ ਆ।
ਸਿਨ ਤੇ ਨਹੀਂ ਇਹਨਾਂ ਨੂੰ ਚਾਹੀਦਾ ਹੁੰਦਾ, ਇਹਨਾਂ ਨੂੰ ਕੈਸ਼ ਤੇ ਚਾਹੀਦਾ ਹੁੰਦਾ। ਬਹੁਤ ਸਾਰੇ ਇਦਾਂ ਦੇ ਬੰਦੇ ਆ ਜਿਹੜੇ ਨਹੀਂ ਪਸੰਦ ਕਰਦੇ ਵੀ ਆਪ ਰੈਸਟੋਰੈਂਟ ਜਾ ਕੇ ਪੀਜ਼ਾ ਲਈਏ। ਜ਼ਿਆਦਾਤਰ ਮਤਲਬ ਕਿ ਪ੍ਰੈਫਰੈਂਸ ਹੋ ਗਈ ਆ ਵੀ ਆਨਲਾਈਨ ਮੰਗਾਉਂਦੇ ਆ, ਆਨਲਾਈਨ ਮੰਗਾਉਂਦੇ ਆ, ਵੀ ਜਾ ਕੇ ਕੀ ਫਾਇਦਾ, ਹਨਾ? ਹੁਣ ਆਪਣੇ ਵਰਗਾ ਬੰਦਾ ਵੀ ਕੰਮ ਤੋਂ ਆਇਆ ਹੋਵੇ, ਕਹਿਣਾ ਵੀ ਆਨਲਾਈਨ ਮੰਗਾ ਲਓ, ਵੀ ਕੀ ਜਾਣਾ ਹੈਗਾ। ਤੇ ਇਸ ਕਰਕੇ ਇਹਨਾਂ ਬੰਦਿਆਂ ਨੂੰ ਹਮੇਸ਼ਾ ਉਹ ਬੰਦਾ ਚਾਹੀਦਾ ਹੁੰਦਾ ਜਿਹਦੇ ਕੋਲ ਆਪਣੀ ਗੱਡੀ ਆ ਤੇ ਵੈਲਿਡ ਲਾਇਸੈਂਸ ਆ। ਇਹ ਵਾਲਾ ਕੰਮ ਤਾਂ ਕਰਕੇ ਵੀ ਜ਼ਿਆਦਾ ਵਧੀਆ ਆ ਕਿਉਂਕਿ ਇਸ ਕੰਮ ਦੇ ਵਿੱਚ ਟਿੱਪਾਂ ਬਹੁਤ ਮਿਲਦੀਆਂ ਆ। ਜਿੰਨੇ ਵੀ ਇਹ ਖਾਣ ਪੀਣ ਵਾਲੇ ਕੰਮ ਹੁੰਦੇ, ਡਿਲੀਵਰੀਆਂ ਵਾਲੇ ਕੰਮ ਹੁੰਦੇ, ਇਹਦੇ ਵਿੱਚ ਟਿੱਪਾਂ ਬਹੁਤ ਜ਼ਿਆਦੀਆਂ ਮਿਲਦੀਆਂ। ਬਹੁਤ ਸਾਰੇ ਇਦਾਂ ਦੇ ਕੰਮ ਆ ਜਿਹਦੇ ਵਿੱਚ ਬੰਦੇ ਨੂੰ ਟਿੱਪ ਨਹੀਂ ਮਿਲਦੀ, ਪਰ ਜਿਹੜੇ ਖਾਣ ਪੀਣ ਵਾਲੇ ਕੰਮ ਆ, ਗੋਰਿਆਂ ਗੂਰਿਆਂ ਨੇ ਤਾਂ ਟਿੱਪ ਦੇਣੀ ਦੇਣੀ ਹੁੰਦੀ। ਜਿੱਦਾਂ ਹੁਣ ਚੀਨੇ ਵਗੈਰਾ ਹੋ ਗਏ, ਗੋਰੇ ਗੂਰੇ ਹੋ ਗਏ, ਇਹਨਾਂ ਨੇ ਤੁਹਾਨੂੰ ਟਿੱਪ ਦੇਣੀ ਦੇਣੀ। ਇਸ ਕਰਕੇ ਜਿਹੜਾ ਤੁਹਾਡਾ ਘੰਟੇ ਦੇ 11 ਤਾਂ ਬਣਦੇ ਹੀ ਬਣਦੇ ਪਏ ਆ, ਜਿਹੜਾ ਤੁਸੀਂ ਡਿਲੀਵਰੀਆਂ ਕਰਦੇ ਪਏ ਆ ਉਹਦੇ ਵਿੱਚ ਵੀ ਤੁਹਾਡੇ $5 ਟਿੱਪ, $6 ਟਿੱਪ, $4 ਟਿੱਪ ਜਾਂ $10 ਟਿੱਪ, ਉਹ ਵੀ ਤੁਹਾਡੀਆਂ ਟਿੱਪਾਂ ਬਣਦੀਆਂ ਹੀ ਬਣਦੀਆਂ ਆ। ਤੇ ਕਈ ਕਈ ਵਾਰ ਤਾਂ ਇਦਾਂ ਹੁੰਦਾ ਵੀ ਬੰਦੇ ਨੇ ਜੇ ਸਵੇਰ ਤੋਂ ਕੰਮ ਸ਼ੁਰੂ ਕੀਤਾ ਤਾਂ ਰਾਤ ਨੂੰ ਖਤਮ ਕਰਨ ਤੱਕ ਉਹਦੇ 50-60 ਡਾਲਰ ਟਿੱਪਾਂ ਦੇ ਹੀ ਬਣ ਜਾਂਦੇ ਆ। ਕਈ ਲੋਕੀ ਵਧੀਆ ਟਿੱਪ ਦਿੰਦੇ ਆ।
ਤੇ ਇਸ ਕਰਕੇ ਜਿਹੜਾ ਖਾਣ ਪੀਣ ਵਾਲਾ ਕੰਮ ਹੁੰਦਾ ਆ, ਉਹਦੇ ਵਿੱਚ ਹਮੇਸ਼ਾ ਟਿਪ ਬੰਦੇ ਨੂੰ ਆਉਂਦੀ ਹੀ ਆਉਂਦੀ ਆ। ਡੋਮੀਨੋਜ਼ ਵਗੈਰਾ ਹੋ ਗਿਆ, ਇਹਨਾਂ ਦੇ ਵਿੱਚ ਜਾ ਕੇ ਵੀ ਤੁਸੀਂ ਆਪਣਾ ਆਨਲਾਈਨ ਅਪਲਾਈ ਕਰ ਸਕਦੇ ਆ, ਜਾਂ ਬੰਦੇ ਨੂੰ ਦੱਸ ਸਕਦੇ ਆ ਵੀ ਮੇਰੇ ਕੋਲ ਆਪਣੀ ਗੱਡੀ ਹੈਗੀ ਆ, ਮੇਰੇ ਕੋਲ ਲਾਇਸੈਂਸ ਹੈਗਾ ਆ, ਵੀ ਮੈਂ ਕੰਮ ਕਰ ਸਕਦਾ ਆ। ਕਿਉਂਕਿ ਗੱਲਬਾਤ ਕਰਕੇ ਹੀ ਬੰਦੇ ਤੋਂ ਪਤਾ ਲੱਗਦਾ। ਹੁਣ ਉਹਨਾਂ ਨੂੰ ਕੀ ਪਤਾ ਵੀ ਤੁਹਾਡੇ ਤੋਂ ਲਾਇਸੈਂਸ ਹੈਗਾ ਆ, ਗੱਡੀ ਹੈਗੀ ਆ। ਆਪ ਜਾ ਕੇ ਦੱਸੋਗੇ ਵੀ ਹਾਂ, ਮੇਰੇ ਕੋਲ ਗੱਡੀ ਵੀ ਆ, ਲਾਇਸੈਂਸ ਵੀ ਆ, ਮੈਨੂੰ ਕੰਮ ਚਾਹੀਦਾ। ਤੇ ਬਹੁਤ ਜ਼ਿਆਦਾ ਚਾਂਸ ਆ ਵੀ ਤੁਹਾਨੂੰ ਕੰਮ ਮਿਲਣਾ ਹੀ ਮਿਲਣਾ ਜੇ ਤੁਹਾਡੇ ਕੋਲ ਗੱਡੀ ਹੈਗੀ ਆ, ਲਾਇਸੈਂਸ ਹੈਗਾ ਆ। ਬਾਕੀ ਜੇ ਤੁਸੀਂ ਇਹ ਕੰਮ ਸਟਾਰਟ ਕਰ ਦਿੰਦੇ ਆ, ਜਿਹੜੇ ਤੁਹਾਡੇ ਨੋਰਮਲ ਪੈਸੇ ਦਿਨ ਦੇ ਬਣਨੇ ਉਹ ਤਾਂ ਬਣਨੇ ਹੀ ਆ, ਪਰ ਰਾਤ ਨੂੰ ਜਦੋਂ ਤੁਹਾਡੀ ਸ਼ਿਫਟ ਮੁੱਕਣੀ ਆ, ਘੱਟੋ ਘੱਟ 70 ਤੋਂ 80 ਡਾਲਰ ਦਾ ਤੁਸੀਂ ਘਰ ਨੂੰ ਟਿਪ ਹੀ ਲੈ ਕੇ ਜਾਣੀ ਆ, ਠੀਕ ਆ। 200 ਡਾਲਰ ਇੱਧਰਲਾ ਅਲੱਗ ਹੋ ਗਿਆ ਤੇ ਬਾਕੀ 70-80 ਡਾਲਰ ਇੱਧਰ ਟਿਪ ਹੋ ਗਈ, ਠੀਕ ਆ। ਤੇ ਵਧੀਆ ਪੈਸੇ ਬਣ ਜਾਂਦੇ ਆ ਇਹ ਕੰਮ ਦੇ ਵਿੱਚ। ਤੇ ਬਾਕੀ ਜੇ ਹੁਣ ਅਸੀਂ ਗੱਲ ਕਰੀਏ ਕਿ ਆਪਣਾ ਜਿਹੜਾ ਤੀਜਾ ਕੰਮ ਆ, ਜਿਹੜਾ ਤੁਸੀਂ ਗੱਡੀ ਦੇ ਨਾਲ ਕਰ ਸਕਦੇ ਆ ਤੇ ਵਧੀਆ ਪੈਸੇ ਬਣਾ ਸਕਦੇ ਆ, ਹਨਾ, ਉਹ ਹੈਗਾ ਤਾਂ ਬਹੁਤ ਕਾਮਨ ਆ, ਪਰ ਹੁਣ ਵੀ ਕਈ ਬੰਦਿਆਂ ਨੂੰ ਡਾਊਟ ਆ ਵੀ ਯਾਰ ਇਹਦੇ ਵਿੱਚ ਪੈਸੇ ਬਣਦੇ ਆ, ਇਹਦੇ ਵਿੱਚ ਯਾਰ ਸਾਨੂੰ ਨਹੀਂ ਲੱਗਦਾ ਵੀ ਇਹਦੇ ਵਿੱਚ ਪੈਸੇ ਬਣਦੇ ਆ, ਟਾਈਮ ਖਰਾਬ ਹੀ ਆ, ਪੈਸੇ ਨਹੀਂ ਬਣਦੇ, ਹਨਾ। ਬਹੁਤ ਬੰਦਿਆਂ ਨੂੰ ਡਾਊਟ ਆ। ਤੇ ਮੈਂ ਦੱਸ ਦਵਾਂ ਉਹਨਾਂ ਨੂੰ ਕਿ ਇਹ ਕੰਮ 'ਚ ਪੈਸੇ ਵੀ ਬਣਦੇ ਆ, ਲੋਕੀ ਰੈਂਟ ਵੀ ਕੱਢਦੇ ਆ, ਗਰੋਸਰੀਆਂ ਵੀ ਕਰਦੇ ਆ ਤੇ ਫੀਸਾਂ ਵੀ ਕੱਢਦੇ ਆ। ਤੇ ਜਿਹੜਾ ਮੈਂ ਤੁਹਾਨੂੰ ਹੁਣ ਕੰਮ ਦੱਸਣ ਲੱਗਾ, ਉਹ ਹੈਗਾ ਊਬਰ ਈਟਸ। ਬਹੁਤ ਲੋਕਾਂ ਨੂੰ ਇਹਦੇ ਬਾਰੇ ਪਤਾ ਹੋਊਗਾ, ਬਹੁਤ ਲੋਕਾਂ ਨੂੰ ਨਹੀਂ ਵੀ ਪਤਾ ਹੋਊਗਾ, ਤੇ ਕੁਝ ਲੋਕੀ ਥੋੜਾ ਡਾਊਟ 'ਚ ਹੋਣਗੇ ਵੀ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ। ਊਬਰ ਈਟਸ, ਡੋਰ ਡੈਸ਼, ਸਕਿਪ, ਹੁਣ ਇਹ ਤੁਹਾਡੇ ਲਈ ਟਿਪ ਆ। ਤੁਸੀਂ ਕਰਨਾ ਕੀ ਆ, ਹੁਣ ਦੋ ਫੋਨ ਰੱਖਣੇ ਆ ਆਪਣੇ ਕੋਲ। ਇੱਕ ਤਾਂ ਜਿਹੜਾ ਤੁਹਾਡੇ ਕੋਲ ਫੋਨ ਹੈਗਾ ਹੀ ਹੈਗਾ, ਉਹਦੇ ਉੱਤੇ ਤੁਸੀਂ ਊਬਰ ਈਟਸ ਔਨ ਕਰਨਾ। ਦੂਜੇ ਐਪ ਦੇ ਉੱਤੇ ਤੁਸੀਂ ਡੋਰ ਡੈਸ਼ ਜਾਂ ਸਕਿਪ ਜਿਹੜਾ ਵੀ ਹੈ ਨਾ, ਦੋਨਾਂ ਦੇ ਉੱਤੇ ਤੁਸੀਂ ਆਨਲਾਈਨ ਰਹਿਣਾ ਆ। ਉਹ 'ਤੇ ਆਰਡਰ ਪੈਂਦਾ ਆ, ਉਹ 'ਤੇ ਆਫਲਾਈਨ ਹੋ ਜਾਓ। ਉਹਦੇ ਉੱਤੇ ਵਧੀਆ ਆਰਡਰ ਪੈਂਦਾ ਆ, ਊਬਰ ਈਟਸ ਤੇ ਆਫਲਾਈਨ ਹੋ ਜਾਓ। ਊਬਰ ਈਟਸ ਤੇ ਵਧੀਆ ਆਰਡਰ ਪੈਂਦਾ ਆ, ਡੋਰ ਡੈਸ਼ ਤੇ ਆਫਲਾਈਨ ਹੋ ਜਾਓ, ਸਕਿਪ ਤੇ ਆਫਲਾਈਨ ਹੋ ਜਾਓ। ਮਤਲਬ ਕਿ ਦੋਨਾਂ ਨੂੰ ਔਨ ਰੱਖੋ, ਠੀਕ ਆ। ਕਿਉਂਕਿ ਕਈ ਵਾਰ ਇਦਾਂ ਹੋ ਜਾਂਦਾ ਵੀ 20 20 25 25 ਮਿੰਟ ਊਬਰ ਤੇ ਆਰਡਰ ਨਹੀਂ ਆਉਂਦਾ। ਜੇ ਤੁਹਾਡੇ ਤੋਂ ਚੁਆਇਸ ਹੋਊਗੀ, ਦੂਜੇ ਐਪ ਤੇ ਤੁਹਾਨੂੰ ਆਰਡਰ ਪਊਗਾ, ਤੁਸੀਂ ਉਹੀ ਜਿਹੜਾ ਇੱਧਰ ਟਾਈਮ ਤੁਹਾਡਾ ਵੇਸਟ ਹੋ ਰਿਹਾ ਬਹਿ ਕੇ, ਉਹ ਤੁਸੀਂ ਉਹਦੇ ਉੱਤੇ ਆਪਣਾ ਟਾਈਮ ਸਪੈਂਡ ਕਰ ਸਕਦੇ ਆ ਤੇ ਪੈਸੇ ਬਣਾ ਸਕਦੇ ਆ। ਮੈਂ ਦੇਖਿਆ ਲੋਕੀ ਨਾਰਮਲ 2-200 ਡਾਲਰ ਵੀ ਬਣਾਉਂਦੇ ਆ। ਜੇ ਉਹਦੇ ਵਿੱਚ ਵੀ ਤੁਸੀਂ ਕਹੋ ਵੀ ਯਾਰ ਤੇਲ ਪਾਣੀ ਵੀ ਲੱਗਦਾ ਆ, ਹੋਰ ਖਰਚੇ, ਤੇਲ ਪਾਣੀ ਦਾ ਵੀ ਚਲੋ 20 ਨਹੀਂ, 30 ਨਹੀਂ, ਚਲੋ 50 ਕੱਢ ਦੋ ਤੇਲ ਪਾਣੀ ਦਾ ਸਾਈਡ ਤੇ, ਜਿਹੜਾ 200 ਬਣਾਉਂਦਾ, ਫੇਰ ਵੀ 150 ਡਾਲਰ ਤੁਹਾਡਾ ਸਾਈਡ ਤੇ ਬਚਦਾ ਆ, ਠੀਕ ਆ। ਜ਼ਰੂਰੀ ਨਹੀਂ ਵੀ ਗੱਡੀ ਲੈਣੀ ਆ ਊਬਰ ਈਟਸ ਲਈ, ਸਾਈਕਲ ਤੇ ਵੀ ਹੋ ਜਾਂਦੀ ਆ। ਬਾਕੀ ਜਿਹੜੇ ਵੀ ਮੈਂ ਦੱਸੇ ਉਹ ਵੀ ਐਪ, ਸਾਈਕਲ ਤੇ ਵੀ ਹੋ ਜਾਂਦੀ ਆ, ਤੁਰ ਕੇ ਵੀ ਊਬਰ ਹੋ ਜਾਂਦੀ ਆ, ਠੀਕ ਆ। ਗੱਡੀ ਵਾਲਾ ਕੋਈ ਜ਼ਰੂਰੀ ਨਹੀਂ ਹੈਗਾ, ਪਰ ਜੇ ਵਧੀਆ ਪੈਸੇ ਬਣਾਉਣੇ ਆ ਫੇਰ ਤੁਹਾਨੂੰ ਗੱਡੀ ਲੈਣੀ ਪੈਣੀ ਆ। ਹੁਣ ਇਹ ਨਾ ਹੋਵੇ ਵੀ ਤੁਸੀਂ ਬਲੌਗ ਦੇਖ ਕੇ ਕਹੋ ਵੀ ਬਾਈ ਨੇ ਕਿਹਾ ਸੀ ਗੱਡੀ ਚਾਹੀਦੀ ਤੇ ਨਵੀਂ ਗੱਡੀ ਕਢਾ ਕੇ ਲੈ ਆਈਏ। ਇਹ ਜਿਹੜੇ ਮੈਂ ਤੁਹਾਨੂੰ ਕੰਮ ਦੱਸੇ ਆ, ਇਹਦੇ ਲਈ ਕੋਈ ਚੱਲਦੀ ਫਿਰਦੀ ਗੱਡੀ ਨੋਰਮਲ ਵੀ ਚੱਲੂਗੀ। 1500, 2000, 2500 ਤੱਕ ਵਧੀਆ ਗੱਡੀ ਚੱਲਦੀ ਫਿਰਦੀ ਆ ਜਾਂਦੀ ਆ। ਪਹਿਲਾਂ ਨਹੀਂ ਨਾ ਅਸੀਂ ਵੱਡੀ ਚੀਜ਼ ਨੂੰ ਹੱਥ ਪਾਉਣਾ, ਪਹਿਲਾਂ ਛੋਟੀ ਚੀਜ਼ ਨੂੰ ਹੱਥ ਪਾਉਣਾ ਅਸੀਂ।
ਮਤਲਬ ਥੋੜ੍ਹੇ ਤੋਂ ਸ਼ੁਰੂਆਤ ਕਰਨੀ, ਫੇਰ ਅਸੀਂ ਵੱਡੀ ਤੱਕ ਜਾਣਾ। ਜਿਹੜੇ ਲੋਕੀ ਸਟਾਰਟਿੰਗ ਦੇ ਵਿੱਚ ਵੱਡੀ ਚੀਜ਼ ਨੂੰ ਹੱਥ ਪਾਉਂਦੇ ਆ, ਉਹ ਫੇਰ ਨਾ ਪਿੱਛੇ ਦੇ ਰਹਿੰਦੇ ਆ, ਨਾ ਅੱਗੇ ਦੇ ਰਹਿੰਦੇ ਆ, ਠੀਕ ਆ। ਤੇ ਤੁਸੀਂ ਛੋਟੀ ਮੋਟੀ ਕੋਈ ਵੀ ਗੱਡੀ ਲਓ ਵਧੀਆ, ਜਿਹੜੀ ਤੁਸੀਂ ਇੱਕ ਵਾਰ ਲੈ ਲਵੋ ਤਾਂ ਮੁੜ ਕੇ ਉਹਦਾ ਤੁਹਾਨੂੰ ਕੋਈ ਕੰਮ ਨਾ ਕਰਾਉਣਾ ਪਵੇ, ਮੁੜ ਕੇ ਉਹਦਾ ਕੋਈ ਕਦੀ ਕੋਈ ਖਰਾਬੀ, ਕਦੀ ਕੋਈ ਖਰਾਬੀ, ਇੱਦਾਂ ਦਾ ਕੋਈ ਝੰਜਟ ਨਾ ਹੋਵੇ। ਇਸ ਕਰਕੇ ਪਹਿਲਾਂ ਹੀ ਦੇਖ ਪਰਖ ਕੇ 1500 2000 ਤੱਕ ਗੱਡੀ ਲਓ ਵਧੀਆ, ਸਾਲ ਡੇਢ ਸਾਲ ਉਹਦੇ ਤੇ ਕੰਮ ਕਰੋ ਦੱਬ ਕੇ ਵਧੀਆ। ਉਹ ਗੱਡੀ ਤੁਹਾਨੂੰ 1500 2000 ਦੇ ਵਿੱਚ ਤੁਸੀਂ ਗੱਡੀ ਲਓਗੇ, ਘੱਟੋ ਘੱਟ ਤੁਹਾਨੂੰ 15-20 ਹਜ਼ਾਰ ਬਣਾ ਕੇ ਦਊਗੀ ਉਹ ਗੱਡੀ। ਪਹਿਲਾਂ ਹੀ ਦੂਜੀ ਗੱਡੀ ਨੂੰ ਹੱਥ ਪਾਉਣ ਦੀ ਲੋੜ ਨਹੀਂ ਵੀ ਅਸੀਂ ਰੀਬਨ ਕਟਾਈ ਕਰ ਦਈਏ, ਦੋ ਚਾਰ ਫੋਟੋਆਂ ਪਾ ਦਈਏ, ਕਿਉਂਕਿ ਦੋ ਚਾਰ ਫੋਟੋਆਂ ਪਾ ਕੇ ਤਾਂ ਮਹੀਨਾ 2 ਮਹੀਨੇ ਟੋਰ ਬਣ ਜੂਗੀ, ਪਰ ਮੁੜ ਕੇ 2-3 ਮਹੀਨੇ ਬਾਅਦ ਉਹ ਟੋਰ ਉਨੀ ਛੇਤੀ ਥੱਲੇ ਆਉਣੀ ਜਿੰਨੀ ਛੇਤੀ ਟੋਰ ਬਣੀ ਸੀ। ਇਕੱਠੀਆਂ ਛਾਲਾਂ ਨਾ ਮਾਰੋ, ਇੱਕ ਇੱਕ ਕਰਕੇ ਛਾਲ ਮਾਰੋ। ਤੇ ਮੈਂ ਕਿਉਂ ਕਹਿ ਰਿਹਾ ਵੀ ਛੋਟੀਆਂ ਛੋਟੀਆਂ ਛਾਲਾਂ ਮਾਰੋ, ਇੱਕਦਮ ਵੱਡੀ ਛਾਲ ਨਾ ਮਾਰੋ। ਚਲੋ ਤੁਸੀਂ ਨਵੀਂ ਗੱਡੀ ਲੈ ਆਏ, ਤੇ ਉਸ ਤੋਂ ਬਾਅਦ ਕੰਮ ਉਹਦੇ ਵਿੱਚ ਵੀ ਉਹੀ ਕਰਨਾ, ਕੰਮ ਉਹਦੇ ਵਿੱਚ ਵੀ ਉਹੀ ਕਰਨਾ, ਫਰਕ ਕਿੱਥੇ ਪੈ ਜਾਣਾ? ਨਵੀਂ ਗੱਡੀ ਦੀ ਇੰਸ਼ੋਰੈਂਸ ਫੁੱਲ ਕਰਾਉਣੀ ਪੈਣੀ, ਮਤਲਬ ਕਿ ਫਸਟ ਹੈਂਡ ਇੰਸ਼ੋਰੈਂਸ ਕਰਾਉਣੀ ਪੈਣੀ ਜਿਹੜੀ ਪੂਰਾ ਕਵਰ ਕਰੂਗੀ। ਜਿਹੜੀ ਨਵੀਂ ਗੱਡੀ ਹੋਊਗੀ ਉਹਦੀ ਇੰਸ਼ੋਰੈਂਸ ਵੀ ਤੁਹਾਨੂੰ ਫੁੱਲ ਕਰਾਉਣੀ ਪੈਣੀ ਹੈ। ਤੇ ਫੁੱਲ ਇੰਸ਼ੋਰੈਂਸ ਕਿੰਨੇ ਦੀ ਹੁੰਦੀ ਆ? 500-600 ਦੀ ਫੁੱਲ ਇੰਸ਼ੋਰੈਂਸ ਹੁੰਦੀ ਆ। 500-600 ਰੱਖ ਲਓ ਸਾਈਡ ਤੇ ਆਪਣਾ ਇੰਸ਼ੋਰੈਂਸ ਵਾਲਾ। ਨਵੀਂ ਗੱਡੀ ਲਓਗੇ ਫਿਰ ਉਹਦੀ ਜਿਹੜੀ ਕਿਸ਼ਤ ਆਉਣੀ ਆ ਬਾਈ ਵੀਕਲੀ 200-250 ਡਾਲਰ ਆਉਣਾ ਆ। 15 ਦਿਨਾਂ ਦਾ 200-250 ਡਾਲਰ, 15 ਦਿਨਾਂ ਦਾ 200-250 ਡਾਲਰ, 500-600 ਉਹ ਬਣ ਗਿਆ, 1000-1200 ਆਪਣਾ ਉਹ ਸਾਈਡ ਤੇ ਰੱਖ ਲਓ। ਤੇ ਜੇ ਤੁਸੀਂ ਇੱਧਰ ਸੈਕਿੰਡ ਹੈਂਡ ਗੱਡੀ ਲਓਗੇ, 1500 2000 ਦੀ ਸੈਕਿੰਡ ਹੈਂਡ ਗੱਡੀ ਲਓਗੇ, ਉਹਨੇ ਤੁਹਾਡਾ ਖਰਚਾ ਕੋਈ ਨਹੀਂ ਕਰਾਉਣਾ, ਠੀਕ ਆ। ਜੇ ਤੁਸੀਂ ਦੇਖ ਪਰਖ ਕੇ ਵਧੀਆ ਲਓਗੇ, ਖਰਚਾ ਉਹਨੇ ਤੁਹਾਡਾ ਕੋਈ ਨਹੀਂ ਕਰਾਉਣਾ। ਜਾਂ ਉਹ ਵਿਚਾਰੀ ਨੇ ਜਿਹੜਾ 1500 ਤੁਹਾਡਾ 2000 ਖਾਣਾ, ਉਹੀ ਖਾਣਾ। ਇੰਸ਼ੋਰੈਂਸ ਉਹਦੀ ਥਰਡ ਪਾਰਟੀ ਕਰਾਉਂਗੇ, ਉਹ ਵੀ ਚੱਲ ਜਾਣਾ। ਜਿਹੜੀ ਇੱਥੇ ਥਰਡ ਪਾਰਟੀ ਅਸੀਂ ਇੰਸ਼ੋਰੈਂਸ ਕਰਾਈ ਦੀ ਆ, ਉਹਦਾ ਕਿੰਨਾ ਪੇ ਕਰਨਾ ਪੈਂਦਾ ਆ? ਹੱਦ 250 ਪੇ ਕਰਨਾ ਪੈਂਦਾ। ਘੱਟ ਤੋਂ ਘੱਟ 180 ਤੋਂ ਲੈ ਕੇ 250 ਦੇ ਵਿੱਚ ਵਿੱਚ ਤੁਹਾਡੀ ਜਿਹੜੀ ਥਰਡ ਪਾਰਟੀ ਇੰਸ਼ੋਰੈਂਸ ਆ, ਉਹ ਹੋ ਜਾਂਦੀ ਆ। ਹੁਣ ਤੁਸੀਂ ਦੇਖ ਲਓ, 2000 ਦੀ ਗੱਡੀ ਲੈ ਆਏ, 250 ਦੀ ਇੰਸ਼ੋਰੈਂਸ ਕਰਾਉਂਦੇ ਪਏ ਆ, ਤੇ ਦੂਜੇ ਪਾਸੇ ਤੁਸੀਂ ਨਵੀਂ ਗੱਡੀ ਲੈ ਆਏ, ਨਵੀਂ ਗੱਡੀ ਲੈ ਆਏ, 500-600 ਦੀ ਇੰਸ਼ੋਰੈਂਸ ਦੇਣ ਡਏ ਆ ਪਹਿਲਾਂ, ਉਸ ਤੋਂ ਬਾਅਦ 500-600 ਹੀ ਤੁਸੀਂ ਉਹਦੀ ਕਿਸ਼ਤ ਦੇਣ ਡਏ ਆ ਗੱਡੀ ਦੀ। ਇੱਧਰੋਂ ਤੁਹਾਡੇ ਸਾਰੇ ਪੈਸੇ ਜਾ ਰਹੇ ਆ, ਬੇਸ਼ੱਕ ਬਣਦੇ ਪਏ ਆ ਤੁਹਾਡੇ, ਈਟਸ ਤੋਂ ਬਣਾ ਰਹੇ ਆ, ਡਿਲੀਵਰੀਆਂ ਕਰ ਬਣਾ ਰਹੇ ਆ ਪੈਸੇ, ਉਹ ਨਹੀਂ ਮੈਂ ਗੱਲ ਕਰਦਾ, ਪੈਸੇ ਬਣਾ ਰਹੇ ਆ, ਪਰ ਇੱਧਰ ਜਾ ਵੀ ਰਹੇ ਆ ਤੁਹਾਡੇ। ਪਰ ਜੇ ਤੁਸੀਂ ਸੈਕਿੰਡ ਹੈਂਡ ਗੱਡੀ ਲੈਂਦੇ ਆ, ਥਰਡ ਪਾਰਟੀ ਇੰਸ਼ੋਰੈਂਸ 250 ਮਹੀਨੇ ਦੀ, ਉਸ ਤੋਂ ਬਾਅਦ ਕੋਈ ਖਰਚਾ ਨਹੀਂ ਉਸ ਗੱਡੀ ਦਾ। ਤੇਲ ਪਾਣੀ ਹੁੰਦਾ ਆ, ਉਹ ਤੁਹਾਡਾ ਇਹ 'ਚ ਵੀ ਪੈਣਾ, ਉਹ 'ਚ ਵੀ ਪੈਣਾ ਹੀ ਆ, ਹੋਰ ਕੋਈ ਖਰਚਾ ਨਹੀਂ ਇਸ ਗੱਡੀ ਦਾ। ਪਰ ਇਸ ਗੱਡੀ ਦਾ ਤੁਸੀਂ ਦੇਖ ਲਓ, ਜਿੰਨੇ ਕੁ ਕਮਾਉਣੇ ਆ ਓਨੇ ਕੁ ਇੱਧਰ ਨੂੰ ਲੱਗ ਜਾਣੇ ਆ। ਬਾਕੀ ਮੈਂ ਤਾਂ ਇਹ ਗੱਲ ਮੰਨਦਾ ਵੀ ਜਿਸ ਬੰਦੇ ਦੇ ਕੋਲ ਇੱਥੇ ਗੱਡੀ ਆ ਨਾ Canada ਦੇ ਵਿੱਚ, ਜਿਸ ਬੰਦੇ ਦੇ ਕੋਲ ਇੱਥੇ Canada ਦੇ ਵਿੱਚ ਗੱਡੀ ਆ, ਘੱਟੋ ਘੱਟ 40% ਸਟਰਗਲ ਤੇ ਉਹਦੀ ਵੈਸੇ ਹੀ ਘਟ ਜਾਂਦੀ ਹੈ, ਕਿਉਂਕਿ ਇੱਥੇ 40% ਜਿਹੜੀ ਸਟਰਗਲ ਆ ਉਹ ਹੈ ਹੀ ਗੱਡੀ ਕਰਕੇ, ਕਿਉਂਕਿ ਲੋਕੀ ਸਨੋ ਦੇ ਵਿੱਚ ਡਿੱਗਦੇ ਜਾਂਦੇ ਆ, ਫਸਦੇ ਜਾਂਦੇ, ਇੰਨੀ ਤੇਜ਼ ਹਵਾ ਵਗਦੀ ਆ, ਬੱਸਾਂ ਟ੍ਰੇਨਾਂ ਦੇ ਵਿੱਚ ਆਉਂਦੇ ਜਾਂਦੇ ਆ। ਜਿਨ੍ਹਾਂ ਦਾ ਕੰਮ ਘਰ ਤੋਂ ਸਿਰਫ 20 ਮਿੰਟ ਦੀ ਦੂਰੀ ਤੇ ਆ, ਉਹ ਬੱਸਾਂ ਟ੍ਰੇਨਾਂ ਦੇ ਵਿੱਚ 1.5 ਘੰਟੇ ਦਾ ਬੰਦਾ ਸਫ਼ਰ ਕਰਦਾ ਆ, ਠੀਕ ਆ। ਤੇ ਜਿਹਦਾ ਗੱਡੀ ਦੇ ਵਿੱਚ 40 ਮਿੰਟ ਦਾ ਸਫ਼ਰ ਆ, ਉਹ ਬੰਦਾ 2.5-3 ਘੰਟੇ ਲਾ ਕੇ ਬੱਸਾਂ ਟ੍ਰੇਨਾਂ ਦੇ ਵਿੱਚ ਸਫ਼ਰ ਕਰਦਾ ਆ। ਕਿੰਨੀ ਖੱਜਲ ਖੁਆਰੀ ਹੁੰਦੀ, ਸਵੇਰੇ ਜਾਣ ਨੂੰ 2-3 ਘੰਟੇ, ਉਸ ਤੋਂ ਬਾਅਦ ਜਦੋਂ ਸ਼ਾਮ ਨੂੰ ਆਉਣਾ ਫੇਰ 2-3 ਘੰਟੇ। ਇਸ ਕਰਕੇ ਮੈਂ ਕਹਿੰਦਾ ਪਿਆ ਵੀ 40% ਸਟਰਗਲ ਤਾਂ ਜਿਹੜੀ ਬੰਦੇ ਦੀ ਉਹ ਗੱਡੀ ਲਇਓ ਹੀ ਘਟ ਜਾਂਦੀ ਆ। ਤੇ ਇਹ ਜਿਹੜੇ ਕੰਮ ਸੀਗੇ ਜਿਹੜੇ ਮੈਂ ਤੁਹਾਨੂੰ ਦੱਸ ਦਿੱਤੇ ਆ, ਜਿਹਦੇ ਨਾਲ ਵਧੀਆ ਪੈਸੇ ਬਣ ਸਕਦੇ ਆ। ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ Amazon, ਜੇ ਤੁਹਾਨੂੰ Amazon ਦੇ ਵਿੱਚ ਕੰਮ ਮਿਲ ਜਾਂਦਾ ਆ ਤੇ ਤੁਸੀਂ ਆਪਣਾ as a part time Uber ਕਰ ਸਕਦੇ ਆ। Uber ਤੇ DoorDash ਇਹ ਚੀਜ਼ਾਂ ਤੁਸੀਂ ਕਰ ਸਕਦੇ ਆ। ਕਿੱਦਾਂ ਨਹੀਂ ਪੈਸੇ ਬਣਦੇ? ਜੇ ਤੁਹਾਨੂੰ ਪੀਜ਼ਾ ਡੋਮੀਨੋਜ਼ ਦੇ ਵਿੱਚ ਵੀ ਕੰਮ ਮਿਲ ਜਾਂਦਾ ਆ, ਪੱਕਾ ਕੰਮ ਮਿਲ ਜਾਂਦਾ ਆ, ਠੀਕ ਆ, ਉੱਥੇ ਕੈਸ਼ ਤੇ ਤਾਂ ਜਿਹੜੇ ਬਣਨੇ ਬਣਨੇ ਹੀ ਆ, ਬਾਕੀ ਤੁਸੀਂ ਉੱਧਰ ਵੀ Uber ਆਪਣੀ ਪਾਰਟ ਟਾਈਮ ਸਾਈਡ ਤੇ ਕਰ ਸਕਦੇ ਆ। ਐਜ਼ ਅ ਪਾਰਟ ਟਾਈਮ ਤੁਸੀਂ ਆਪਣੀ Uber side ਤੇ ਕਰ ਸਕਦੇ ਆ ਤੇ ਪੈਸੇ ਵਧੀਆ ਬਣ ਜਾਣੇ ਆ ਤੁਹਾਡੇ। ਬਾਕੀ ਇਹ ਸੀਗਾ ਅੱਜ ਦਾ ਬਲੌਗ ਤੁਹਾਡੇ ਸਾਹਮਣੇ। I hope ਕਿ ਤੁਹਾਨੂੰ ਅੱਜ ਦਾ ਜਿਹੜਾ ਬਲੌਗ ਆ ਪਸੰਦ ਆਇਆ ਹੋਊਗਾ। ਐਦਾਂ ਦੇ ਤੜਾਕੇਦਾਰ ਫੜਾਕੇਦਾਰ ਬਲੌਗ ਦੇਖਣ ਲਈ ਸਬਸਕ੍ਰਾਈਬ ਕਰ ਲਿਓ ਤੁਹਾਡਾ ਆਪਣਾ YouTube channel ਤੇ, ਜਿਹਦਾ ਨਾਮ ਤੁਹਾਨੂੰ ਪਤਾ ਹੀ ਆ। ਤੇ ਓਕੇ ਆ, ਬਾਏ ਬਾਏ। ਉਦੋਂ ਤੱਕ ਲਈ ਪੁਰਾਣੇ ਬਲੌਗ ਦੇਖੋ, ਜੇ ਪਸੰਦ ਆ ਰਿਹਾ ਤਾਂ ਹੋਰ ਵੀ ਪੁਰਾਣੇ ਦੇਖੋ, ਜੇ ਉਹ ਵੀ ਪਸੰਦ ਆ ਰਹੇ ਆ ਤਾਂ ਹੋਰ ਵੀ ਪੁਰਾਣੇ ਦੇਖੋ। ਤੇ ਅਸੀਂ ਮਿਲਦੇ ਹਾਂ ਕਿਸੇ ਅਗਲੇ ਬਲੌਗ ਦੇ ਵਿੱਚ, ਉਦੋਂ ਤੱਕ ਲਈ ਓਕੇ ਆ ਜੀ, ਬਾਏ ਬਾਏ ਆ।